ਕੌਣ ਮੇਰੇ ਬਾਰੇ ਕੀ ਕਹਿ ਰਿਹਾ ਮੈਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ। ਉਹ ਕਹਿੰਦੇ ਆ ਨਾ, ਹਾਥੀ ਆਪਦੀ ਚਾਲ ਚੱਲਦਾ ਰਹਿੰਦਾ ਆਰਾਮ ਨਾਲ, ਉਹਨੂੰ ਕੋਈ ਇੱਧਰ ਉੱਧਰ ਕੀ ਕਹਿ ਰਿਹਾ ਹੈ ਕੋਈ ਫਰਕ ਨਹੀਂ ਪੈਂਦਾ। ਮੈਂ ਉਹੀ raja warring ਹੈ ਜਿਹਨੂੰ ਮੈਨੂੰ ਨਹੀਂ ਪਤਾ ਨਵਜੋਤ ਸਿੰਘ ਸਿੱਧੂ ਜੀ ਨੇ ਕੀ ਕਿਹਾ, ਪਰ ਇਹ ਜ਼ਰੂਰ ਮੈਨੂੰ ਪਤਾ ਹੈ ਕਿ ਨਵਜੋਤ ਸਿੰਘ ਸਿੱਧੂ ਇਹ ਕਹਿੰਦੇ ਹੁੰਦੇ ਸੀ, "He is the young promising leader of Punjab."
ਨੌਜਵਾਨ ਅਟੈਕਿੰਗ ਰਹੇ ਨੇ। ਨਵਜੋਤ ਸਿੰਘ ਸਿੱਧੂ ਤੁਹਾਡਾ ਬਿਨਾਂ ਨਾਂ ਲਏ ਕਹਿੰਦੇ ਨੇ ਕਿ ਉਹ ਡਿਫੈਂਸ 'ਚ ਰਹਿੰਦੇ ਨੇ, ਕਾਰਨ ਕੀ ਹੈ?
ਕੋਈ ਗੱਲ ਨਹੀਂ, ਮੈਂ ਤਾਂ ਕੌਣ ਮੇਰੇ ਬਾਰੇ ਕੀ ਕਹਿ ਰਿਹਾ ਮੈਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ। ਉਹ ਕਹਿੰਦੇ ਆ ਨਾ, ਹਾਥੀ ਆਪਦੀ ਚਾਲ ਚੱਲਦਾ ਰਹਿੰਦਾ ਆਰਾਮ ਨਾਲ, ਉਹਨੂੰ ਕੋਈ ਇੱਧਰ ਉੱਧਰ ਕੀ ਕਹਿ ਰਿਹਾ ਹੈ। ਮੈਂ ਉਹੀ raja warring ਹੈ ਜਿਹਨੂੰ ਮੈਨੂੰ ਨਹੀਂ ਪਤਾ ਨਵਜੋਤ ਸਿੰਘ ਸਿੱਧੂ ਜੀ ਨੇ ਕੀ ਕਿਹਾ, ਪਰ ਇਹ ਜ਼ਰੂਰ ਮੈਨੂੰ ਪਤਾ ਹੈ ਕਿ ਨਵਜੋਤ ਸਿੰਘ ਸਿੱਧੂ ਇਹ ਕਹਿੰਦੇ ਹੁੰਦੇ ਸੀ, "He is the young promising leader of Punjab." ਇਹ ਇੱਕ ਲੀਡਿੰਗ ਨੌਜਵਾਨ ਹੈ। ਹਜੇ ਵੀ ਮੇਰੇ ਖਿਆਲ ਉਹ ਵੀਡੀਓ ਰਿਕਾਰਡਿੰਗ ਜਾਂ ਉਹਨਾਂ ਦੀ ਕਿਤੇ ਨਾ ਕਿਤੇ ਘੁੰਮ ਰਹੀ ਹੋਊਗੀ। ਸੋ raja warring ਤਾਂ ਇਹ ਬੰਦਾ ਹੈ ਕਿ ਜੇ ਮੇਰੇ ਮੂੰਹ ਚੋਂ ਇੱਕ ਵਾਰੀ ਕਿਸੇ ਦੇ ਪ੍ਰਤੀ ਚੰਗੇ ਸ਼ਬਦ ਨਿਕਲੇ ਹੋਣ ਤਾਂ ਫਿਰ ਮੈਂ ਉਹਦੇ ਬਾਰੇ ਜਲਦੀ ਜਲਦੀ ਕਦੇ ਇਸ ਤਰ੍ਹਾਂ ਰੋਜ਼ਾਨਾ ਵਿਚਾਰ ਨਹੀਂ ਬਦਲਦਾ ਔਰ ਰੋਜ਼ਾਨਾ ਵਿਚਾਰ ਬਦਲਣ ਵਾਲੇ ਫੇਲ ਹੋ ਜਾਇਆ ਕਰਦੇ। ਹਾਂ, ਠੀਕ ਹੈ, ਕੁਝ ਲੋਕਾਂ ਨੂੰ ਲੱਗਦਾ ਹੈ ਕਿ ਮੈਂ ਹੁਣ ਉਹ ਤੂੰ ਤੜਕ ਤੇ ਦੇਖ ਲਾਂਗਾ, ਠੋਕ ਦਿਆਂਗਾ, ਉਹ ਰਾਜਨੀਤੀ ਨਹੀਂ ਕਰਦਾ, ਕਿਉਂਕਿ ਮੈਂ ਆਪਣੇ ਸੁਭਾਅ ਦੇ ਵਿੱਚ, ਸ਼ੁਕਲਾ ਜੀ, ਤਬਦੀਲੀ ਲੈ ਕੇ ਆਇਆ। ਇਸ ਉਮਰ 'ਚ ਹੁਣ ਤੁਸੀਂ ਮੰਤਰੀ ਬਣ ਜਾਓ, ਤੁਸੀਂ ਪਾਰਟੀ ਦੇ ਪ੍ਰਧਾਨ ਬਣ ਜਾਓ ਜਾਂ ਮੁੱਖ ਮੰਤਰੀ ਬਣ ਜਾਓ, ਫਿਰ ਵੀ ਉਹ 16 ਸਾਲ ਦੇ ਮੁੰਡੇ ਵਰਗੀਆਂ ਤੁਹਾਡੀਆਂ ਹਰਕਤਾਂ ਹੋਣ ਜਾਂ 14 ਸਾਲ ਦੇ ਕਿਸੇ ਬੱਚੇ ਵਰਗੀਆਂ ਹਰਕਤਾਂ ਹੋਣ, ਤਾਂ ਮੈਨੂੰ ਲੱਗਦਾ ਹੈ ਉਹ ਗੱਲ ਵਾਜਿਬ ਨਹੀਂ ਹੈ। ਉਮਰ ਦੇ ਮੁਤਾਬਕ ਤੁਹਾਨੂੰ ਆਪਦੇ ਆਪ ਦੇ ਵਿੱਚ ਤਬਦੀਲੀ ਲੈ ਕੇ ਆਉਣੀ ਚਾਹੀਦੀ ਹੈ ਔਰ ਜਿਹੜੇ ਲੋਕ ਉਮਰਾਂ ਦੇ ਮੁਤਾਬਕ ਆਪਦੇ ਵਿੱਚ ਤਬਦੀਲੀ ਲੈ ਆਉਂਦੇ ਨੇ ਸਮੇਂ-ਸਮੇਂ ਸਿਰ, ਤੁਸੀਂ ਹੁਣ ਘਰੇ ਐ, ਮੈਂ ਅੱਜ ਹੈ, ਕੱਲ ਨੂੰ ਮੇਰੇ ਬੇਟਾ ਹੋਊਗਾ, ਗਾਂਹ ਮੇਰੇ ਬੇਟੇ ਦਾ ਵਿਆਹ ਹੋਊਗਾ ਔਰ ਮੇਰੇ ਪੋਤਰੇ ਹੋਣਗੇ। ਜਦੋਂ ਮੈਂ ਦਾਦਾ ਬਣ ਗਿਆ, ਉਦੋਂ ਵੀ ਮੇਰਾ ਬਿਹੇਵੀਅਰ ਇਹੀ ਰਹੂਗਾ ਵੀ ਨਹੀਂ, ਅਜੇ ਮੈਂ ਮੁੰਡਾ ਹੀ ਹਾਂ 16 ਸਾਲ ਦਾ, ਤਾਂ ਫਿਰ ਮੇਰੀ ਬਣੇਗੀ ਨਹੀਂ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਮੇਂ-ਸਮੇਂ ਸਿਰ ਸਾਨੂੰ ਉਮਰ ਦੇ ਮੁਤਾਬਕ, ਸਮੇਂ ਦੇ ਮੁਤਾਬਕ ਆਪਣੇ ਆਪ 'ਚ ਤਬਦੀਲੀ ਲੈ। ਕੌਣ ਮੇਰੇ ਬਾਰੇ ਕੀ ਕਹਿ ਰਿਹਾ ਮੈਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ। ਉਹ ਕਹਿੰਦੇ ਆ ਨਾ, ਹਾਥੀ ਆਪਦੀ ਚਾਲ ਚੱਲਦਾ ਰਹਿੰਦਾ ਆਰਾਮ ਨਾਲ, ਉਹਨੂੰ ਕੋਈ ਇੱਧਰ ਉੱਧਰ ਕੀ ਕਹਿ ਰਿਹਾ ਹੈ ਕੋਈ ਫਰਕ ਨਹੀਂ ਪੈਂਦਾ। ਮੈਂ ਉਹੀ raja warring ਹੈ ਜਿਹਨੂੰ ਮੈਨੂੰ ਨਹੀਂ ਪਤਾ ਨਵਜੋਤ ਸਿੰਘ ਸਿੱਧੂ ਜੀ ਨੇ ਕੀ ਕਿਹਾ, ਪਰ ਇਹ ਜ਼ਰੂਰ ਮੈਨੂੰ ਪਤਾ ਹੈ ਕਿ ਨਵਜੋਤ ਸਿੰਘ ਸਿੱਧੂ ਇਹ ਕਹਿੰਦੇ ਹੁੰਦੇ ਸੀ, "He is the young promising leader of Punjab."
ਨੌਜਵਾਨ ਅਟੈਕਿੰਗ ਰਹੇ ਨੇ। ਨਵਜੋਤ ਸਿੰਘ ਸਿੱਧੂ ਤੁਹਾਡਾ ਬਿਨਾਂ ਨਾਂ ਲਏ ਕਹਿੰਦੇ ਨੇ ਕਿ ਉਹ ਡਿਫੈਂਸ 'ਚ ਰਹਿੰਦੇ ਨੇ, ਕਾਰਨ ਕੀ ਹੈ?
ਕੋਈ ਗੱਲ ਨਹੀਂ, ਮੈਂ ਤਾਂ ਕੌਣ ਮੇਰੇ ਬਾਰੇ ਕੀ ਕਹਿ ਰਿਹਾ ਮੈਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ। ਉਹ ਕਹਿੰਦੇ ਆ ਨਾ, ਹਾਥੀ ਆਪਦੀ ਚਾਲ ਚੱਲਦਾ ਰਹਿੰਦਾ ਆਰਾਮ ਨਾਲ, ਉਹਨੂੰ ਕੋਈ ਇੱਧਰ ਉੱਧਰ ਕੀ ਕਹਿ ਰਿਹਾ ਹੈ, ਮੈਂ ਉਹੀ raja warring ਹੈ ਜਿਹਨੂੰ ਮੈਨੂੰ ਨਹੀਂ ਪਤਾ ਨਵਜੋਤ ਸਿੰਘ ਸਿੱਧੂ ਜੀ ਨੇ ਕੀ ਕਿਹਾ, ਪਰ ਇਹ ਜ਼ਰੂਰ ਮੈਨੂੰ ਪਤਾ ਹੈ ਕਿ ਨਵਜੋਤ ਸਿੰਘ ਸਿੱਧੂ ਇਹ ਕਹਿੰਦੇ ਹੁੰਦੇ ਸੀ, "He is the young promising leader of Punjab." ਇਹ ਇੱਕ ਲੀਡਿੰਗ ਨੌਜਵਾਨ ਹੈ। ਹਜੇ ਵੀ ਮੇਰੇ ਖਿਆਲ ਉਹ ਵੀਡੀਓ ਰਿਕਾਰਡਿੰਗ ਜਾਂ ਉਹਨਾਂ ਦੀ ਕਿਤੇ ਨਾ ਕਿਤੇ ਘੁੰਮ ਰਹੀ ਹੋਊਗੀ। ਸੋ raja warring ਤਾਂ ਇਹ ਬੰਦਾ ਹੈ ਕਿ ਜੇ ਮੇਰੇ ਮੂੰਹ ਚੋਂ ਇੱਕ ਵਾਰੀ ਕਿਸੇ ਦੇ ਪ੍ਰਤੀ ਚੰਗੇ ਸ਼ਬਦ ਨਿਕਲੇ ਹੋਣ, ਤਾਂ ਫਿਰ ਮੈਂ ਉਹਦੇ ਬਾਰੇ ਜਲਦੀ ਜਲਦੀ ਕਦੇ ਇਸ ਤਰ੍ਹਾਂ ਰੋਜ਼ਾਨਾ ਵਿਚਾਰ ਨਹੀਂ ਬਦਲਦਾ ਔਰ ਰੋਜ਼ਾਨਾ ਵਿਚਾਰ ਬਦਲਣ ਵਾਲੇ ਫੇਲ ਹੋ ਜਾਇਆ ਕਰਦੇ। ਹਾਂ, ਠੀਕ ਹੈ, ਕੁਝ ਲੋਕਾਂ ਨੂੰ ਲੱਗਦਾ ਹੈ ਕਿ ਮੈਂ ਹੁਣ ਉਹ ਤੂੰ ਤੜਕ ਤੇ ਦੇਖ ਲਾਂਗਾ, ਠੋਕ ਦਿਆਂਗਾ, ਉਹ ਰਾਜਨੀਤੀ ਨਹੀਂ ਕਰਦਾ, ਕਿਉਂਕਿ ਮੈਂ ਆਪਣੇ ਸੁਭਾਅ ਦੇ ਵਿੱਚ, ਸ਼ੁਕਲਾ ਜੀ, ਤਬਦੀਲੀ ਲੈ ਕੇ ਆਇਆ। ਇਸ ਉਮਰ 'ਚ ਹੁਣ ਤੁਸੀਂ ਮੰਤਰੀ ਬਣ ਜਾਓ, ਤੁਸੀਂ ਪਾਰਟੀ ਦੇ ਪ੍ਰਧਾਨ ਬਣ ਜਾਓ ਜਾਂ ਮੁੱਖ ਮੰਤਰੀ ਬਣ ਜਾਓ, ਫਿਰ ਵੀ ਉਹ 16 ਸਾਲ ਦੇ ਮੁੰਡੇ ਵਰਗੀਆਂ ਤੁਹਾਡੀਆਂ ਹਰਕਤਾਂ ਹੋਣ ਜਾਂ 14 ਸਾਲ ਦੇ ਕਿਸੇ ਬੱਚੇ ਵਰਗੀਆਂ ਹਰਕਤਾਂ ਹੋਣ, ਤਾਂ ਮੈਨੂੰ ਲੱਗਦਾ ਹੈ ਉਹ ਗੱਲ ਵਾਜਿਬ ਨਹੀਂ ਹੈ। ਉਮਰ ਦੇ ਮੁਤਾਬਕ ਤੁਹਾਨੂੰ ਆਪਦੇ ਆਪ ਦੇ ਵਿੱਚ ਤਬਦੀਲੀ ਲੈ ਕੇ ਆਉਣੀ ਚਾਹੀਦੀ ਹੈ ਔਰ ਜਿਹੜੇ ਲੋਕ ਉਮਰਾਂ ਦੇ ਮੁਤਾਬਕ ਆਪਦੇ ਵਿੱਚ ਤਬਦੀਲੀ ਲੈ ਆਉਂਦੇ ਨੇ ਸਮੇਂ-ਸਮੇਂ ਸਿਰ, ਤੁਸੀਂ ਹੁਣ ਘਰੇ ਐ, ਮੈਂ ਅੱਜ ਹੈ, ਕੱਲ ਨੂੰ ਮੇਰੇ ਬੇਟਾ ਹੋਊਗਾ, ਗਾਂਹ ਮੇਰੇ ਬੇਟੇ ਦਾ ਵਿਆਹ ਹੋਊਗਾ ਔਰ ਮੇਰੇ ਪੋਤਰੇ ਹੋਣਗੇ। ਜਦੋਂ ਮੈਂ ਦਾਦਾ ਬਣ ਗਿਆ, ਉਦੋਂ ਵੀ ਮੇਰਾ ਬਿਹੇਵੀਅਰ ਇਹੀ ਰਹੂਗਾ ਵੀ ਨਹੀਂ, ਅਜੇ ਮੈਂ ਮੁੰਡਾ ਹੀ ਹਾਂ 16 ਸਾਲ ਦਾ, ਤਾਂ ਫਿਰ ਮੇਰੀ ਬਣੇਗੀ ਨਹੀਂ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਮੇਂ-ਸਮੇਂ ਸਿਰ ਸਾਨੂੰ ਉਮਰ ਦੇ ਮੁਤਾਬਕ, ਸਮੇਂ ਦੇ ਮੁਤਾਬਕ ਆਪਣੇ ਆਪ 'ਚ ਤਬਦੀਲੀ।